ਜਦੋਂ ਵੱਜਿਆ ਕੜਕ ਹੋਇਆ, ਮੈਂ ਤਾਂ ਅੰਦਰੋਂ ਭੱਜ ਗਿਆ। ਜਦੋਂ ਦੇਖਿਆ ਬੰਦੇ ਚੱਕੇ, ਉਹ ਘੋੜਾ ਦੀ ਉਹ ਖੜਾ ਟਿੱਪਰ ਰਿਹਾ, ਉਹ ਚੜਿਆ ਉੱਪਰ ਦੀ।
ਕੁਛ ਪਤਾ ਨਹੀਂ ਹੈਗਾ ਜੀ, ਇੰਨਾ ਯਾਦ ਹੈਗਾ ਟੀਪਰ ਵਾਲੇ ਦੇ ਵਿੱਚ ਮਾਰੇ ਲਿਆ ਕੇ।
ਦੀ ਥੋੜ੍ਹੀ ਹਾਲਤ ਗੰਭੀਰ ਸੀ। ਉਹਦੇ ਮਤਲਬ ਜਿਹੜਾ ਪੱਟ ਹੁੰਦਾ ਉੱਪਰਲੀ ਸਾਈਡ, ਉਹਦੇ ਕਾਫੀ ਡੂੰਘਾ ਜ਼ਖਮ ਸੀ ਅਤੇ ਬਹੁਤ ਬਲੀਡਿੰਗ ਵੀ ਹੋ ਗਈ ਸੀ ਉਹਦੇ। ਉਹਨੂੰ ਅਸੀਂ ਫਸਟ ਏਡ ਦੇ ਕੇ ਪ੍ਰਾਇਮਰੀ ਉਹਨੂੰ ਰੈਫਰ ਕਰਤਾ ਰਜਿੰਦਰਾ।
ਜ਼ਿਲ੍ਹਾ ਪ੍ਰਸ਼ਾਸਨ ਦੇ ਕਹੇ ਅਨੁਸਾਰ ਵੀ ਨਹੀਂ ਰੁਕ ਰਹੀਆਂ ਹੈਵੀ ਗੱਡੀਆਂ ਦਾ ਦਿਨ ਦਿਹਾੜੇ ਚੱਲਣਾ। ਇੱਕ ਹਾਦਸਾ ਹਜੇ ਠੰਡਾ ਵੀ ਨਹੀਂ ਹੋਇਆ, ਪਰਿਵਾਰ ਨੂੰ ਇਨਸਾਫ ਵੀ ਨਹੀਂ ਮਿਲਿਆ, ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਅਤੇ ਅੱਜ SAMANA ਭਵਾਨੀਗੜ੍ਹ ਰੋਡ ਤੇ ਬਿਲਕੁਲ ਸ਼ਹਿਰ ਦੇ ਅੰਦਰ ਭਿਆਨਕ ਸੜਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਬਾਈਕ ਸਵਾਰ ਨੌਜਵਾਨਾਂ ਨੂੰ ਟਰੱਕ ਨੇ ਟੱਕਰ ਮਾਰ ਦਿੱਤੀ। ਦੋਨੋਂ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ SAMANA ਲਿਆਂਦਾ ਗਿਆ। ਡਾਕਟਰ ਦੇ ਕਹੇ ਅਨੁਸਾਰ ਇੱਕ ਨੌਜਵਾਨ ਜੋਗੇਸ਼ ਕੁਮਾਰ ਵਾਸੀ ਅਤੇ ਦੂਜਾ ਲੜਕਾ ਸ਼ਗਨਦੀਪ ਸਿੰਘ, ਜਿਸ ਦੀ ਕਿ ਉਮਰ ਉੱਨੀ ਸਾਲ, ਵਾਸੀ ਗਾਜੇਵਾਸ ਹੈ। ਇੱਕ ਨੌਜਵਾਨ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਭੇਜ ਦਿੱਤਾ ਗਿਆ।
ਕਿਵੇਂ ਹੋਇਆ ਇਹ ਜਿਹੜਾ ਹਾਦਸਾ ਕੋਈ ਵਾਪਰਿਆ ਇਹ?
ਇਹ ਮੈਂ ਸਮਾਨ ਪਾ ਰਿਹਾ ਸੀ, ਜਦੋਂ ਵੱਜਿਆ ਕੜਕ ਹੋਇਆ, ਮੈਂ ਤਾਂ ਅੰਦਰੋਂ ਭੱਜ ਗਿਆ। ਜਦੋਂ ਦੇਖਿਆ ਬੰਦੇ ਚੱਕੇ, ਉਹ ਘੋੜਾ ਦੀ ਉਹ ਖੜਾ ਟਿੱਪਰ ਰਿਹਾ, ਉਹ ਚੜਿਆ ਉੱਪਰ ਦੀ।
ਤੇ ਮੁੰਡੇ ਸਰਦਾਰ ਸੀਗੇ ਕਿ ਮੋਨੇ ਸੀ ਬਾਈ ਜੀ?
ਵੀਰੇ ਇੰਨਾ ਤਾਂ ਹੁਣ ਉਹਨਾਂ ਦਾ ਪੱਕਾ ਪੁੱਕਾ ਜ਼ਿਆਦਾ ਉਤਰ ਗਿਆ, ਪਰਨੇ ਬੰਨੇ ਮੋਨੇ।
ਪਤਾ ਲੱਗਿਆ ਕਿੱਥੋਂ ਦੇ ਨੇ ਉਹ?
ਗਾਜੇ ਬਾਹ ਦੇ ਦੱਸਦੇ ਨੇ ਵੀਰੇ।
ਜਿਹੜੇ ਮੁੰਡੇ ਸੀਗੇ ਗਾਜੇਵਾਸ ਦੇ ਸੀਗੇ।
ਜਗ੍ਹਾ ਜੇ ਵਾਸਤੇ ਨੇ।
ਗਾਜੇ ਬਾਹ ਦੇ ਨੇ, ਹਾਂ।
ਤੇ ਡਰਾਈਵਰ ਫੜ ਲਿਆ?
ਡਰਾਈਵਰ ਵੀਰੇ ਆ ਗਿਆ ਸੀ ਉੱਥੋਂ, ਡਰਾਈਵਰ ਗੱਡੀ ਖੜਿਆ ਉੱਥੇ ਵਗ ਗਿਆ ਸੀ, ਕਹਿੰਦੇ ਨਾਲ ਹਸਪਤਾਲ ਦੇ ਹਾਂ ਨਾਲ।
ਨਾਲ ਹੀ ਗਿਆ।
ਸ਼ਗਨਦੀਪ ਸ਼ਰਮਾ।
ਸ਼ਗਨਦੀਪ ਜੀ, ਕਿੱਥੇ ਐਕਸੀਡੈਂਟ ਹੋਇਆ ਇਹ?
ਮੋੜ ਤੇ, ਮੋੜ ਤੇ ਜੀ।
ਮੋੜ ਤੇ, ਭਵਾਨੀਗੜ੍ਹ ਰੋਡ ਤੇ।
ਸਮਾਣੇ ਤੋਂ ਆ ਰਹੇ ਸੀ ਜੀ, ਅਸੀਂ ਭਵਾਨੀਗੜ੍ਹ ਰੋਡ ਤੇ ਜੀ।
ਤੁਸੀਂ ਸਮਾਣੇ ਤੋਂ ਜਾ ਰਹੇ ਸੀਗੇ, ਆ ਰਹੇ ਸੀਗੇ?
ਆ ਰਹੇ ਸੀ ਹੁਣ ਤੋਂ।
ਆ ਰਹੇ ਸੀਗੇ।
ਕੁਛ ਪਤਾ ਨਹੀਂ ਹੈਗਾ ਜੀ, ਇੰਨਾ ਯਾਦ ਹੈਗਾ ਟੀਪਰ ਵਾਲੇ ਦੇ ਵਿੱਚ ਮਾਰੇ ਲਿਆ ਕੇ।
ਤੇ ਜਿਹੜੇ ਉਹ ਮਿਕਸਚਰ ਟਿੱਪਰ ਵਾਲੇ ਨੇ ਟਰੱਕ ਸੀਗਾ, ਉਹ ਖੜਿਆ ਸੀਗਾ ਕਿ ਭੱਜ ਗਿਆ?
ਭੱਜ ਗਏ ਜੀ।
ਖੜਿਆ ਨਹੀਂ ਸੀਗਾ ਉਹ?
ਨਹੀਂ।
ਕਰਦੇ ਹੋ?
ਇਨਸਾਫ ਚਾਹੀਦਾ ਜੀ, ਉਹਤੇ ਕਾਰਵਾਈ ਕੀਤੀ ਜਾਵੇ ਜੀ ਟੀਪਰ ਵਾਲੇ 'ਤੇ।
ਤੇ ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਹੈ ਤੇ ਕਿਵੇਂ ਕੁਛ ਲੱਗਿਆ ਪਤਾ ਜੀ ਕਿਸ ਤਰ੍ਹਾਂ?
ਸਾਡੇ ਕੋਲ ਦੋ ਮਰੀਜ਼ ਆਏ ਨੇ ਤਕਰੀਬਨ, ਅ, ਯੋਗੇਸ਼ ਕੁਮਾਰ ਹੈ, ਇਹ ਸਨ ਆਫ ਹਰਦੀਪ ਸਿੰਘ ਹੈ, ਇਹ ਰੈਜ਼ੀਡੈਂਟ ਆਫ ਕੁਲਬੁਰਸ਼ਾ ਹੈ, ਤੇ ਇੱਕ ਦੂਜਾ ਪੇਸ਼ੈਂਟ ਹੈ ਜਿਹੜਾ ਬੱਚਾ ਹੈਗਾ ਉੱਨੀ ਸਾਲ ਦਾ, ਉਹ ਸ਼ਗਨਦੀਪ ਹੈ, ਸਨ ਆਫ ਦਰਸ਼ਨ ਕੁਮਾਰ, ਇਹ ਰੈਜ਼ੀਡੈਂਟ ਆਫ ਗਾਜੇਵਾਸ ਹੈ ਜੀ।
ਇੱਕ ਗਾਜੇ ਵਾਸਤੇ, ਦੂਜਾ ਇੱਕ ਗਾਜੇ ਵਾਸਤੇ ਕੁਲਬੁਰਸ਼ਾ ਦਾ ਸੀ ਜੀ।
ਕੁਲਬੁਰਸ਼ਾਂ ਦਾ ਜੀ, ਯੋਗੇਸ਼ ਕੁਮਾਰ। ਹਾਂਜੀ ਹਾਂਜੀ।
ਤੇ
ਜਿਹੜਾ ਮਰੀਜ਼ ਕੁਲਬੁਰਸ਼ਾਂ ਦਾ ਸੀ ਯੋਗੇਸ਼ ਕੁਮਾਰ, ਉਹਦੀ ਥੋੜ੍ਹੀ ਹਾਲਤ ਗੰਭੀਰ ਸੀ। ਉਹਦੇ ਅ, ਮਤਲਬ ਜਿਹੜਾ ਪੱਟ ਹੁੰਦਾ ਉੱਪਰਲੀ ਸਾਈਡ, ਉਹਦੇ ਕਾਫੀ ਡੂੰਘਾ ਜ਼ਖਮ ਸੀ ਅਤੇ ਬਹੁਤ ਬਲੀਡਿੰਗ ਵੀ ਹੋ ਗਈ ਸੀ ਉਹਦੇ। ਉਹਨੂੰ ਅਸੀਂ ਫਸਟ ਏਡ ਦੇ ਕੇ ਪ੍ਰਾਇਮਰੀ ਉਹਨੂੰ ਰੈਫਰ ਕਰਤਾ ਰਜਿੰਦਰਾ। ਦੂਜਾ ਮਰੀਜ਼ ਸਾਡੇ ਕੋਲ ਹੀ ਆ, ਉਹਦੀ ਵੀ ਸੱਟ ਹੈਗੀ ਹੈ, ਸਿਰ 'ਤੇ ਸੱਟ ਹੈਗੀ ਆ ਉਹਦੇ। ਉਹਨੂੰ ਅੱਗੇ ਫਰਦਰ ਜਾਂਚ ਤੋਂ ਬਾਅਦ ਦੇਖਦੇ ਹਾਂ ਵੀ ਉਰੇ ਆਪਾਂ ਮੈਨੇਜ ਕਰ ਸਕਦੇ ਹਾਂ।
ਕੀ ਉਹ ਹੁਣ ਇਸ ਟਾਈਮ ਸੁਰਤੇ ਚ ਜੀ?
ਉਹ ਸੁੱਤ 'ਚ।
ਉਹ ਜਿਹੜਾ ਦੂਸਰਾ ਮੁੰਡਾ ਹੈ, ਉਹ ਹੈ ਬਿਆਨ ਦੇਣ ਦੇ ਹੱਕ 'ਚ?
ਹਾਂ, ਹਾਂ, ਉਹ ਹੈ, ਉਹਨੂੰ ਪਰ ਯਾਦ ਨਹੀਂ ਕੁਛ ਕੋਈ ਖਾਸ ਨਹੀਂ, ਕਿਉਂਕਿ ਉਹ ਰੀਕੈਪਚੁਲੇਟ ਨਹੀਂ ਕਰ ਪਾ ਰਿਹਾ ਚੀਜ਼ਾਂ ਨੂੰ, ਬਟ ਫਿਰ ਠੀਕ ਹੈ ਉਹ ਉਹ ਠੀਕ।
ਜਦੋਂ ਵੱਜਿਆ ਕੜਕ ਹੋਇਆ, ਮੈਂ ਤਾਂ ਅੰਦਰੋਂ ਭੱਜ ਗਿਆ। ਜਦੋਂ ਦੇਖਿਆ ਬੰਦੇ ਚੱਕੇ, ਉਹ ਘੋੜਾ ਦੀ ਉਹ ਖੜਾ ਟਿੱਪਰ ਰਿਹਾ, ਉਹ ਚੜਿਆ ਉੱਪਰ ਦੀ।
ਕੁਛ ਪਤਾ ਨਹੀਂ ਹੈਗਾ ਜੀ, ਇੰਨਾ ਯਾਦ ਹੈਗਾ ਟੀਪਰ ਵਾਲੇ ਦੇ ਵਿੱਚ ਮਾਰੀ ਲੈ ਕੇ।
ਉਹਦੀ ਥੋੜ੍ਹੀ ਹਾਲਤ ਗੰਭੀਰ ਸੀ, ਉਹਦੇ ਅ, ਮਤਲਬ ਜਿਹੜਾ ਪੱਟ ਹੁੰਦਾ ਉੱਪਰਲੀ ਸਾਈਡ, ਉਹਦੇ ਕਾਫੀ ਡੂੰਘਾ ਜ਼ਖਮ ਸੀ ਤੇ ਬਹੁਤ ਬਲੀਡਿੰਗ ਵੀ ਹੋ ਗਈ ਸੀ ਉਹਦੇ। ਉਹਨੂੰ ਅਸੀਂ ਫਸਟ ਏਡ ਦੇ ਕੇ ਪ੍ਰਾਇਮਰੀ ਉਹਨੂੰ ਰੈਫਰ ਕਰਤਾ ਰਜਿੰਦਰਾ।
ਜ਼ਿਲ੍ਹਾ ਪ੍ਰਸ਼ਾਸਨ ਦੇ ਕਹੇ ਅਨੁਸਾਰ ਵੀ ਨਹੀਂ ਰੁਕ ਰਹੀਆਂ ਹੈਵੀ ਗੱਡੀਆਂ ਦਾ ਦਿਨ ਦਿਹਾੜੇ ਚੱਲਣਾ। ਇੱਕ ਹਾਦਸਾ ਹਜੇ ਠੰਡਾ ਵੀ ਨਹੀਂ ਹੋਇਆ, ਪਰਿਵਾਰ ਨੂੰ ਇਨਸਾਫ ਵੀ ਨਹੀਂ ਮਿਲਿਆ, ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾ ਰਿਹਾ। ਅਤੇ ਅੱਜ SAMANA ਭਵਾਨੀਗੜ੍ਹ ਰੋਡ ਤੇ ਬਿਲਕੁਲ ਸ਼ਹਿਰ ਦੇ ਅੰਦਰ ਭਿਆਨਕ ਸੜਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਬਾਈਕ ਸਵਾਰ ਨੌਜਵਾਨਾਂ ਨੂੰ ਟਰੱਕ ਨੇ ਟੱਕਰ ਮਾਰ ਦਿੱਤੀ। ਦੋਨੋਂ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ SAMANA ਲਿਆਂਦਾ ਗਿਆ। ਡਾਕਟਰ ਦੇ ਕਹੇ ਅਨੁਸਾਰ ਇੱਕ ਨੌਜਵਾਨ ਜੋਗੇਸ਼ ਕੁਮਾਰ ਵਾਸੀ ਅਤੇ ਦੂਜਾ ਲੜਕਾ ਸ਼ਗਨਦੀਪ ਸਿੰਘ, ਜਿਸ ਦੀ ਕਿ ਉਮਰ ਉੱਨੀ ਸਾਲ, ਵਾਸੀ ਗਾਜੇਵਾਸ ਹੈ। ਇੱਕ ਨੌਜਵਾਨ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਭੇਜ ਦਿੱਤਾ ਗਿਆ।
ਕਿਵੇਂ ਹੋਇਆ ਇਹ ਜਿਹੜਾ ਹਾਦਸਾ ਕੋਈ ਵਾਪਰਿਆ ਇਹ?
ਇਹ ਮੈਂ ਸਮਾਨ ਪਾ ਰਿਹਾ ਸੀ, ਜਦੋਂ ਵੱਜਿਆ ਕੜਕ ਹੋਇਆ, ਮੈਂ ਤਾਂ ਅੰਦਰੋਂ ਭੱਜ ਗਿਆ। ਜਦੋਂ ਦੇਖਿਆ ਬੰਦੇ ਚੱਕੇ, ਉਹ ਘੋੜਾ ਦੀ ਉਹ ਖੜਾ ਟਿੱਪਰ ਰਿਹਾ, ਉਹ ਚੜਿਆ ਉੱਪਰ ਦੀ।
ਤੇ ਮੁੰਡੇ ਸਰਦਾਰ ਸੀਗੇ ਕਿ ਮੋਨੇ ਸੀ ਬਾਈ ਜੀ?
ਵੀਰੇ, ਇੰਨਾ ਤਾਂ ਹੁਣ ਉਹਨਾਂ ਦਾ ਪੱਕਾ ਪੁੱਕਾ ਜ਼ਿਆਦਾ ਉਤਰ ਗਿਆ, ਪਰਨੇ ਬੰਨੇ ਹੋਏ ਮੋਨੇ।
ਪਤਾ ਲੱਗਿਆ ਕਿੱਥੋਂ ਦੇ ਨੇ ਉਹ?
ਗਾਜੇ ਬਾਹ ਦੇ ਦੱਸਦੇ ਨੇ ਵੀਰੇ,
ਜਿਹੜੇ ਮੁੰਡੇ ਸੀਗੇ ਗਾਜੇਵਾਸ ਦੇ ਸੀਗੇ।
ਜਗ੍ਹਾ ਜੇ ਵਾਸਤੇ ਨੇ।
ਗਾਜੇ ਬਾਹ ਦੇ ਨੇ।
ਤੇ ਡਰਾਈਵਰ ਫੜ ਲਿਆ? ਡਰਾਈਵਰ ਫੜਿਆ ਜੀ, ਉਹ ਡਰਾਈਵਰ ਖੜੀ ਗੱਡੀ ਨਾਲ ਹੀ ਗਿਆ।
ਡਰਾਈਵਰ ਵੀਰੇ ਆ ਗਿਆ ਸੀ ਉੱਥੋਂ, ਡਰਾਈਵਰ ਗੱਡੀ ਖੜੀ ਆ ਉੱਥੇ, ਵਗ ਗਿਆ ਸੀ, ਕਹਿੰਦੇ ਨਾਲ ਹਸਪਤਾਲ ਚ ਹਾਂ ਨਾਲ।
ਨਾਲ ਹੀ।
ਸ਼ਗਨਦੀਪ ਸ਼ਰਮਾ ਦਾ।
ਸ਼ਗਨਦੀਪ ਜੀ, ਕਿੱਥੇ ਐਕਸੀਡੈਂਟ ਹੋਇਆ ਇਹ?
ਮੋੜ ਤੇ, ਮੋੜ ਤੇ ਜੀ।
ਮੋੜ ਤੇ, ਭਵਾਨੀਗੜ੍ਹ ਰੋਡ ਤੇ।
ਸਮਾਣੇ ਤੋਂ ਆ ਰਹੇ ਸੀ ਜੀ, ਅਸੀਂ ਭਵਾਨੀਗੜ੍ਹ ਰੋਡ ਤੇ ਜੀ।
ਤੁਸੀਂ ਸਮਾਣੇ ਤੋਂ ਜਾ ਰਹੇ ਸੀਗੇ ਆ ਰਹੇ ਸੀਗੇ?
ਆ ਰਹੇ ਸੀ ਪਿੰਡ ਤੋਂ।
ਆ ਰਹੇ ਸੀਗੇ।
ਕੁਛ ਪਤਾ ਨਹੀਂ ਹੈਗਾ ਜੀ, ਇੰਨਾ ਯਾਦ ਹੈਗਾ ਟੀਪਰ ਵਾਲੇ ਦੇ ਵਿੱਚ ਮਾਰੀ ਲੈ ਕੇ।
ਤੇ ਜਿਹੜੇ ਉਹ ਮਿਕਸਚਰ ਟਿੱਪਰ ਵਾਲੇ ਨੇ ਟਰੱਕ ਸੀਗਾ, ਉਹ ਖੜਿਆ ਸੀਗਾ ਕਿ ਭੱਜ ਗਿਆ?
ਭੱਜ ਗਏ ਜੀ।
ਖੜਿਆ ਨਹੀਂ ਸੀਗਾ ਉਹ?
ਨਹੀਂ।
ਕਰਦੇ ਹੋ?
ਇਨਸਾਫ ਚਾਹੀਦਾ ਜੀ, ਉਹਤੇ ਕਾਰਵਾਈ ਕੀਤੀ ਜਾਵੇ ਜੀ ਟੀਪਰ ਵਾਲੇ 'ਤੇ।
ਤੇ ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਹੈ ਤੇ ਕਿਵੇਂ ਕੁਛ ਲੱਗਿਆ ਪਤਾ ਜੀ ਕਿਸ ਤਰ੍ਹਾਂ?
ਸਰ, ਸਾਡੇ ਕੋਲ ਦੋ ਮਰੀਜ਼ ਆਏ ਨੇ ਤਕਰੀਬਨ, ਅ, ਯੋਗੇਸ਼ ਕੁਮਾਰ ਹੈ, ਇਹ ਸਨ of Hardeep Singh ਹੈ, ਇਹ ਰੈਜ਼ੀਡੈਂਟ ਆਫ ਕੁਲਬੁਰਸ਼ਾ ਹੈ, ਤੇ ਇੱਕ ਦੂਜਾ ਪੇਸ਼ੈਂਟ ਹੈ ਜਿਹੜਾ ਬੱਚਾ ਹੈਗਾ ਉੱਨੀ ਸਾਲ ਦਾ, ਉਹ ਸ਼ਗਨਦੀਪ ਹੈ, ਸਨ of Darshan Kumar, ਇਹ ਰੈਜ਼ੀਡੈਂਟ ਆਫ ਗਾਜੇਵਾਸ ਹੈ ਜੀ।
ਇੱਕ ਗਾਜੇ ਵਾਸਤੇ, ਦੂਜਾ ਇੱਕ ਗਾਜੇ ਵਾਸਤੇ ਕੁਲਬੁਰਸ਼ਾ ਦਾ ਸੀ ਜੀ।
ਕੁਲਬੁਰਸ਼ਾਂ ਦਾ ਜੀ, ਯੋਗੇਸ਼ ਕੁਮਾਰ। ਹਾਂਜੀ ਹਾਂਜੀ।
ਤੇ
ਜਿਹੜਾ ਮਰੀਜ਼ ਕੁਲਬੁਰਸ਼ਾਂ ਦਾ ਸੀ ਯੋਗੇਸ਼ ਕੁਮਾਰ, ਉਹਦੀ ਥੋੜ੍ਹੀ ਹਾਲਤ ਗੰਭੀਰ ਸੀ, ਉਹਦੇ ਅ, ਮਤਲਬ ਜਿਹੜਾ ਪੱਟ ਹੁੰਦਾ ਉੱਪਰਲੀ ਸਾਈਡ, ਉਹਦੇ ਕਾਫੀ ਡੂੰਘਾ ਜ਼ਖਮ ਸੀ ਤੇ ਬਹੁਤ ਬਲੀਡਿੰਗ ਵੀ ਹੋ ਗਈ ਸੀ ਉਹਦੇ। ਉਹਨੂੰ ਅਸੀਂ ਫਸਟ ਏਡ ਦੇ ਕੇ ਪ੍ਰਾਇਮਰੀ ਉਹਨੂੰ ਰੈਫਰ ਕਰਤਾ ਰਜਿੰਦਰਾ। ਦੂਜਾ ਮਰੀਜ਼ ਸਾਡੇ ਕੋਲ ਹੀ ਆ, ਉਹਦੀ ਵੀ ਸੱਟ ਹੈਗੀ ਹੈ, ਸਿਰ 'ਤੇ ਸੱਟ ਹੈਗੀ ਆ ਉਹਦੇ। ਉਹਨੂੰ ਅੱਗੇ ਫਰਦਰ ਜਾਂਚ ਤੋਂ ਬਾਅਦ ਦੇਖਦੇ ਹਾਂ ਵੀ ਉਰੇ ਆਪਾਂ ਮੈਨੇਜ ਕਰ ਸਕਦੇ ਹਾਂ ਕਿ ਉਹ ਸੁੱਤ 'ਚ।
ਕੀ ਉਹ ਹੁਣ ਇਸ ਟਾਈਮ ਸੁਰਤੇ ਚ ਜੀ ਉਹ?
ਉਹ ਜਿਹੜਾ ਦੂਸਰਾ ਮੁੰਡਾ ਹੈ, ਉਹ ਹੈ ਬਿਆਨ ਦੇਣ ਦੇ ਹੱਕ 'ਚ?
ਹਾਂ, ਹਾਂ, ਉਹ ਹੈ, ਉਹਨੂੰ ਪਰ ਯਾਦ ਨਹੀਂ ਕੁਛ ਕੋਈ ਖਾਸ ਨਹੀਂ, ਕਿਉਂਕਿ ਉਹ ਰੀਕੈਪਚੁਲੇਟ ਨਹੀਂ ਕਰ ਪਾ ਰਿਹਾ ਚੀਜ਼ਾਂ ਨੂੰ, ਬਟ ਫਿਰ ਠੀਕ ਹੈ ਉਹ ਉਹ ਠੀਕ।